ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ ਰੰਮੀ ਬਾਈ ਦੇ ਘਰੇ, ਤੇ ਜਾਨਵਰ ਬਾਈ ਤੁਹਾਨੂੰ ਚਾਰ ਦਿਖਾਉਣੇ ਆ। ਗਰਮੀ ਥੋੜੀ ਜਿਹੀ, ਟੈਂਪਰੇਚਰ ਆ ਜਿਹੜਾ 45-46 ਡਿਗਰੀ ਦੇ ਆਸੇ-ਪਾਸੇ ਫਿਰਦਾ, ਇਸ ਕਰਕੇ ਆਪਾਂ ਜਿਹੜੀ ਵੀਡੀਓ ਆ ਉਹ ਬਾਹਲੀ ਲੰਮੀ ਨਹੀਂ ਕਰਨੀ ਆ। ਉਹ ਕਰਦੇ ਆ ਬਾਈ ਰੰਮੀ ਦੇ ਨਾਲ ਮੁਲਾਕਾਤ, ਮਿਲਦੇ ਆ ਬਾਈ ਨੂੰ। ਰੰਮੀ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਬਾਈ, ਕਿਰਪਾ ਮਾਲਕ।
ਪਹਿਲਾਂ ਵਾਲੀਆਂ ਨੀਲੀ ਰਾਵੀ ਵਾਲੀਆਂ ਗਈਆਂ ਫਿਰ?
ਹਾਂਜੀ ਹਾਂਜੀ, ਵੇਗੀਆਂ ਸਾਰੀਆਂ ਜੀ।
ਠੀਕ ਆ ਬਾਈ, ਅੱਜ ਫਿਰ ਨੀਲੀ ਹੈ ਨਹੀਂ ਕੋਈ ਕਿ ਲੱਭੀ ਨਹੀਂ
ਹਾਂਜੀ, ਉਹ ਹੈਗੀ ਇੱਕ ਗ੍ਰੇਡਡ ਜੀ ਝੋਟੀ।
ਜੀ? ਇੱਕ ਕੱਚੀ ਖੜੀ ਅੰਦਰ ਹਨਾ?
ਹਾਂ, ਕੱਚੀ।
ਠੀਕ ਆ, ਠੀਕ।
ਹਾਂ, ਉਹ ਹਜੇ ਦਿਨ ਲੈਂਦੀ ਆ ਨੀਲੀ ਦੀ ਝੋਟੀ।
ਅੱਛਾ ਆਹ ਬਾਈ ਝੋਟੀ ਪਰਲੇ ਪਾਸੇ ਜਿਹੜੀ, ਕੀ ਡਿਟੇਲ ਆ ਬਾਈ?
ਉਹ ਝੋਟੀ ਮਹੀਨਾ ਕੁ ਲੈਂਦੀ ਆ ਬਾਈ, ਪਹਿਲਾ ਹੀ ਸੂਆ ਸੂਈ ਆ, ਦੂਜੇ ਵਾਸਤੇ ਗੱਭਣ ਆ।
ਦੂਜੇ ਵਾਸਤੇ ਇੱਕ ਮਹੀਨੇ ਦੀ ਕੱਚੀ ਆ,
ਇੱਕ ਮਹੀਨੇ ਦੀ ਕੱਚੀ, ਕੋਈ ਵੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲਿਜਾ ਸਕਦਾ।
ਬਿਲਕੁਲ ਸਿਆਣੀ ਗੱਲ ਆ।
ਥਣਾ ਚੋਂ ਵਧੀਆ ਮੋਟੀ ਮੋਟੀ ਧਾਰ ਆਉਂਦੀ, ਚੀਪਾ ਵਧੀਆ ਆਉਂਦਾ।
ਠੀਕ ਆ। ਰਮੀ ਵੀਰੇ ਦੁੱਧ ਕਿੰਨਾ ਕੁ ਦੇਗੀ ਸੀ ਪਹਿਲੇ ਸੂਈ?
ਦੁੱਧ ਪਹਿਲੇ ਸੂਏ ਦਾ 11 ਕੁ ਕਿਲੋ ਦੁੱਧ ਇਹਨੇ ਦਿੱਤਾ ਬਈ।
ਠੀਕ ਆ ਬਾਈ ਰਮੀ ਵੀਰੇ, ਅੱਜ ਕਿੰਨੇ ਦੀ ਦੇ ਦੇਂਗੇ ਰਮੀ ਬਾਈ?
ਹਾਂ, ਇਹ 95,000 ਦੀ ਦੇ ਦਾਂਗੇ ਝੋਟੀ ਬਾਈ। ਝੋਟੀ ਤਿਆਰ ਹੋਈ 1.30 ਦੀ ਵਿਕੂਗੀ।
ਹਾਂ ਤੇ ਨਾ ਵੇਖ ਸਕਦੀ, ਤਿਆਰੀ ਚੰਗੀ ਕਰ ਗਈ, ਨਾਲੇ ਰੁੱਤ 'ਚ ਹੀ ਸੂ ਪੈਣਾ ਨੇ।
ਹਾਂ ਹਾਂ, ਬਾਕੀ ਕੱਦ ਬਹੁਤ ਆ, ਸਿੰਗ ਸੁੰਗ ਬਹੁਤ ਸੋਹਣਾ।
ਮੇਰਾ ਮਾਨ ਕੀ ਕਰ ਦੇਂਗਾ ਰਮੀ ਬਾਈ?
ਤੇਰਾ ਮਾਨ ਤਾਂ 1000 ਰੁਪਈਆ ਕਰ ਦਿਆਂਗੇ।
91 ਦੀ?
ਹੈਂ?
91 ਦੀ?
ਨਹੀਂ ਨਹੀਂ, 94 ਦੀ।
94 ਦੀ?
ਹਾਂ, 95 ਮੁੱਲ ਕੀਤਾ ਆਪਾਂ, 2000 ਛੱਡ ਦਿਆਂਗੇ ਯਾਰ, 93,000 ਦੀ ਦੇ ਦਿਆਂਗੇ ਝੋਟੀ।
ਠੀਕ ਹੈ, 95, ਮੈਂ ਕਿਹਾ 92। ਠੀਕ ਆ ਬਾਈ, ਲੈ ਇੱਕ ਮਹੀਨੇ ਦੀ ਕੱਚੀ ਹੈ ਮਿੱਤਰੋ, 93,000 ਦੀ ਝੋਟੀ।
ਝੋਟੀ ਦਾ ਕੱਦ ਬਹੁਤ ਆ, ਪੂਰੀ ਸਾਫ ਸੁਥਰੀ ਝੋਟੀ ਆ।
ਕੱਦ ਕੁੱਦ ਦੀ, ਸਿੰਗਾ ਸੁੰਗਾ ਦੀ, ਵੇਲ ਵਾਡੀ ਦੀ ਪੱਧਰੀ ਸਮੁੰਦਰੀ ਬਹੁਤ ਆ। ਇਹ ਕਮਾਲ ਆ, ਤਿਆਰੀ ਜੇ ਵਿੱਚ ਜਦੋਂ ਆਈ ਨਾ ਉਦੋਂ ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋਊਗੀ, ਕਿਉਂਕਿ 30 ਦਿਨ ਹਜੇ ਬਾਕੀ ਆ ਤੇ 30 ਦਿਨਾਂ ਦਾ ਮਿੱਤਰੋ ਤੁਸੀਂ ਆਈਡੀਆ ਲਾ ਲਓ ਵੀ ਕਰਮਾਂ ਵਾਲੀ ਨੇ 30 ਦਿਨਾਂ 'ਚ ਕੀ ਖਾਣਾ। 200 ਰੁਪਈਆ ਡੇਲੀ ਖਾਂਦੀ ਆ ਤਾਂ 6000 ਰੁਪਈਆ ਖਾਊਗੀ, ਤੇ 6000 ਦੇ ਵਿੱਚ ਮਿੱਤਰੋ ਇਹ ਲੱਖ ਰੁਪਈਏ ਦੇ ਵਿੱਚ ਤਿਆਰ ਹੋ ਜੂਗੀ ਤੁਹਾਡੇ ਘਰੇ ਝੋਟੀ। ਪਰ ਜਦੋਂ ਨੂੰ ਇਹਨੇ ਤਿਆਰ ਹੋਣਾ ਉਦੋਂ ਨੂੰ ਇਹਨੇ ਸਵਾ ਪਹਾੜੇ ਸਵਾ ਵਾਲੇ ਪੜ੍ਹਨੇ ਆ, ਕਮਾਈ ਤੁਹਾਡੀ 15-20 ਹਜ਼ਾਰ ਰੁਪਈਆ ਰਲ ਜੂਗੀ ਨਾਲ, ਬਾਕੀ ਵਾਰ ਤੇ ਡਿਪੈਂਡ ਆ, ਵਾਹਿਗੁਰੂ ਨੂੰ ਪਤਾ ਕੀ ਕਰਨਾ ਇਹਨੇ।
ਕੱਦ ਕੁੱਦ ਵੇਖ ਕਿੱਡਾ ਬਾਈ।
ਦੇਖੋ ਬਾਈ ਤਿਆਰੀ ਚੰਗੀ ਕਰੂਗੀ। ਲੈ ਬਾਈ ਪਹਿਲੇ ਨੰਬਰ ਵਾਲੀ ਦੱਸਦੀ, ਦੋ ਨੰਬਰ ਵਾਲੀ ਖੁੱਲੇ ਸਿੰਗਾਂ ਵਾਲੀ।
ਇਹ ਬਾਈ ਤੀਜਾ ਸੂਆ ਸੂਈ ਆ ਮੱਝ।
ਹੂੰ
ਸਿੰਗ ਤਾਂ ਇਹਦਾ ਜ਼ਰੂਰ ਆ ਥੋੜਾ ਜਿਹਾ ਖੁੱਲਾ, ਤੇ ਮੰਨ ਲਓ ਜਫਰਾਬਾਦੀ ਜੀ ਆ, ਤੇ ਪਰ ਲੇਵਾ ਲੂਆ ਵੇਖ ਬਾਈ, ਇਹਦੇ ਥੱਲੇ 10 ਕਿਲੋ ਬੋਲਾ ਹੀ ਆ ਕੱਲ ਦੀ ਸੂਈ ਥੱਲੇ।
ਹੂੰ ਹਾਂ, ਲੇਵਾ ਬੜਾ ਟਿਕਾਣੇ ਦਾ ਹਨਾ। 10 ਕਿਲੋ ਹੈ ਦੁੱਧ ਦੇ ਦੂ ਰਮੀ ਬਾਈ 13-14 15 ਕਿਲੋ ਹੈ।
ਹਾਂ ਬਾਈ। ਬਾਈ 15 ਕਿਲੋ ਦੁੱਧ ਦੇ ਦੂਗੀ ਝੋਟੀ।
ਚੋਣ ਚੰਗਾ ਲੱਗਾ?
ਹਾਂ, ਚੋਣ ਮੈਂ ਨਾ ਇੱਕ ਨੰਬਰ ਚ ਬਾਈ, ਜਮਾਂ ਪੋਲੀ ਰੂ ਵਰਗੀ ਮੋਟੀ ਮੋਟੀ ਧਾਰ।
ਠੀਕ ਹੈ। ਕੱਢੀ ਮਗਰ ਕੱਟੀ ਕੇ ਕੱਟਾ ਬਾਈ?
ਕੱਟੀ ਮਗਰ ਆ ਬਾਈ, ਕੱਲ ਹੀ ਸੂਈ ਬਾਈ, ਜਮਾਂ ਓਕੇ ਆ ਬਾਈ।
ਠੀਕ। ਸੂਈ ਕਿੱਦਣ ਆ ਰਮੀ ਬਾਈ? ਜੇਰ ਜੂ ਰੋਕਿਆ ਬਾਈ? ਕੱਢੀ ਬਾਹਰੋਂ ਤੋਰੀ ਬਈ ਮਾੜਾ ਜਿਹਾ ਨੂੰ। ਲੈ ਮਿੱਤਰੋ ਸਿੰਗਾਂ ਦਾ ਤਾਂ ਭਾਵੇਂ ਦੀ ਇਹ ਗੱਲ ਆ ਵੀ ਪੀਂਘ ਪਾ ਕੇ ਝੂਟੇ ਲਈ ਜਾਏ ਜੇ ਗੱਲ ਵਾਦਾ ਮੇਰਾ ਹਨਾ ਹੈ ਬਾਈ ਰਮੀ।
ਆਹੋ,
ਸਿੰਗਾਂ ਵਾਲੀ ਦਾ ਤਾਂ ਨਜ਼ਾਰਾ ਹੀ ਆ, ਮੈਂ ਜਵਾਕ ਨਹੀਂ ਰੋਣ ਦਿੰਦੀ ਤੁਹਾਡਾ ਇਹ ਵਾਦਾ। ਨਾਲੇ ਦੁੱਧ ਦਊ, ਦੋ ਆਪਸ਼ਨਾਂ ਨਾਲੇ ਜਵਾਕ ਨੂੰ ਦੁੱਧ ਚੰਗਾ ਦੇ ਦੂਗੀ ਮੈਂ।
ਬਾਕੀ ਕੱਦ ਵੇਖ ਬਾਈ ਕਿੱਡਾ
ਤੋਰੀ ਲੰਮੀ ਬਾਈ, ਦੁੱਧ ਬਹੁਤ ਚੰਗਾ ਦੇ ਦੂਗੀ ਮੈਂ ਤਾਂ ਚੋਣ ਵਾਲਾ ਹੋਵੇ। ਖਾਣ ਪੀਣ ਨੂੰ ਖੁੱਲੀ ਬਾਈ ਰਮੀ?
ਬਾਈ, ਵਾਧੂ ਖਾਂਦੀ ਪੀਂਦੀ।
ਹੂੰ ਦੁੱਧ ਵਾਲੀ ਮੈਂਹ ਵੇਰ ਲੇਵਾ ਲੂਵਾ ਟਿਕਾਣੇ ਦਾ।
ਬਾਕੀ ਹੈ ਇਹਦਾ ਸੂਈ ਕੱਲ ਕਰਕੇ ਆ ਥੋੜਾ ਜਿਹਾ।
ਲਿਆ ਬਈ, ਲੇਵਾ ਤਾਂ ਇਸ ਤਰ੍ਹਾਂ ਲੱਗਾ ਜਿਵੇਂ ਕਰਮ ਵਾਲੀ ਨੂੰ ਹਨਾ। ਬਾਕੀ ਕੱਦ ਬਹੁਤ ਆ ਮੈਂਹ ਦਾ ਯਾਰ, ਉੱਚੀ ਅੱਚੀ ਮੈਂਹ ਬਹੁਤ ਆ। ਹਜੇ ਕਿੰਨਾ ਕੁ ਬੋਲਾ ਕੱਢ ਲਿਆ ਹੋਊਗਾ ਤੜਕੇ ਬਈ?
ਬਾਈ ਬਾਈ ਬੋਲਾ ਤੜਕੇ ਕੱਢਿਆ ਸੀਗਾ, ਥੋੜਾ ਹੀ ਕੱਢਿਆ ਤੜਕੇ ਆ ਵੀ ਮੰਨ ਲਾ ਵੀਡੀਓ ਬਣਾਉਣੀ ਕਰਕੇ, ਜ਼ਿਆਦਾ ਆਪਾਂ ਖਾਲੀ ਨਹੀਂ ਕੀਤੀ ਗੀ।
ਹੂੰ ਹੂੰ ਦੇ ਘਰ ਦਾ ਹਜੇ ਲੋਡ ਵੀ ਨਹੀਂ ਖਾ ਬਾਈ, ਕੈਲਸ਼ੀਅਮ ਘਟਾ ਜਾਂਦੀਆਂ ਮਈਆਂ ਯਾਰ।
ਤੇ ਮੰਨ ਲਓ 9-10 ਕਿਲੋ ਬੋਲਾ ਹੈਗਾ, 9 ਕਿਲੋ ਖੁੱਲਾ ਡੁੱਲਾ। ਹਾਂ ਬਾਈ,
ਕਿੰਨੇ ਦੀ ਰੰਮੀ ਵੀਰੇ?
ਗਰਮੀ ਜ਼ਿਆਦੇ, ਹੁਣ ਗੁੜ ਗੁੜ ਵੀ ਨਹੀਂ ਪਾਇਆ ਇਹਨੂੰ।
ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ 1,25,000 ਦੀ ਦੇ ਦਾਂਗੇ ਮੱਝ, ਮਾਨ ਤਾਂ 2000 ਰੁਪਈਆ ਕਰ ਦਿਆਂਗੇ।
ਮਾਨ ਤਾਨ ਕਿੰਨਾ ਕਰ ਦਿਆਂਗੇ? ਮੇਰਾ ਕਰ 2-2000 ਹੀ ਰੱਖ ਦੇ, ਛੱਡਦਾ ਕਿਸੇ ਤਾਂ ਕਹਦੇ ਕਰ 10 ਆ ਗਿਆ ਥੱਲੇ।
ਜਾ ਭਰਾਵਾ 10,000।
10 ਫਿਰ ਕਿੰਨਾ ਕਿੰਨਾ?
ਹਾਂ ਬਸ 1,22,000 ਦੀ ਦੇ ਦਿਆਂਗੇ ਯਾਰ।
ਠੀਕ ਹੈ ਬਾਈ। ਤੇ ਆਹ 3 ਨੰਬਰ ਵਾਲੀ ਬਾਈ?
ਇਹਨੇ ਝੋਟੀ ਨੇ ਦੂਜਾ ਸੂਆ ਸੂਣਾ ਜਮਾਂ ਸਹੀ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਇਹਨੇ, ਤੇ ਬਹੁਤ ਚੰਗੀ ਝੋਟੀ ਇਹ ਵੀ।
ਹੂੰ ਹੂੰ ਕਿੰਨੇ ਰੋਜ਼ ਬਾਕੀ ਆ ਇਹਦੇ?
ਇਹਦੇ ਹਫਤਾ ਇੱਕ ਬਾਕੀ ਆ ਸੂਣ ਚ ਬਈ।
ਹਫਤਾ ਬਾਕੀ ਆ ਹੈ।
ਹਾਂ
ਤੇ ਰਮੀ ਕਿੰਨੇ ਦੀ ਬਾਈ?
ਇਹ ਝੋਟੀ 95,000 ਦੀ ਇਹ ਦੇ ਦਿਆਂਗੇ ਬਈ, ਮਾਨ ਤਾਨ ਕਰ ਦਿਆਂਗੇ ਵਿੱਚੋਂ ਬਈ, ਮਾਨ ਤਾਨ 2000 ਕਰ ਦਿਆਂਗੇ ਵਿੱਚੋਂ ਬਈ।
ਮਾਨ ਤਾਨ ਕਿੰਨਾ ਕਰਨਾ? ਬਸ ਨਿਬੇੜ ਦਿਆ ਕਰ ਕੰਮ ਮੇਰਾ। ਠੀਕ ਹੈ ਬਾਈ, 93 ਦੀ ਦੇ ਦਿਆਂਗੇ।
ਹਾਂਜੀ,
ਠੀਕ ਹੈ। ਦਿਨ ਕਿੰਨੇ ਲੈ ਜੂਗੀ ਰਮੀ ਵੀਰੇ ਅਜੇ?
ਹਫਤਾ ਕੁ ਲੈ ਜਾਊਗੀ ਬਈ
ਹਫਤਾ ਲੈ ਜੂ। ਓਕੇ, ਉਵੇਂ ਸਹੀ ਹੈ। ਓਕੇ, ਭਾਰਪੂਰ ਦੀ ਸ਼ਿਕਾਇਤ ਲੋ।
ਜਮਾਂ ਬਾਈ, ਇੱਕ ਕੁਛ ਨਹੀਂ, ਕੋਈ ਸ਼ਿਕਾਇਤ ਵੀ।
ਠੀਕ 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 ਹੈ ਵੀਰੇ, ਠੀਕ ਹੈ ਰਮੀ ਬਾਈ।
ਆਪਣੇ ਘਰੇ ਹੋ ਗਏ 2-3 ਦਿਨ ਆਈ ਨੂੰ।
ਨਹੀਂ ਠੀਕ ਹੈ ਵੀਰੇ, ਓਕੇ ਜਮਾ ਹੈ।
ਹਾਂ ਝੋਟੀ ਸਿੰਘਾਂ ਸੁੰਗਾਂ ਦੀ ਵੀ ਸੋਹਣੀ ਆ, ਪੂਰੀ ਸੋਹਣੀ, ਫਿਰ ਚੋਣ ਵੀ ਬਹੁਤ ਚੰਗੀ ਆ।
ਠੀਕ ਹੈ ਵੀਰੇ, ਠੀਕ ਹੈ ਬਾਈ। ਦੇਖੋ ਵੀ ਮਿੱਤਰੋ ਕਿਰਾਂ ਦੀ ਕਰਮਾਂ ਵਾਲੀ। ਹੂੰ ਹੂੰ ਨਹੀਂ ਠੀਕ ਹੈ ਬਾਈ। ਤੇ ਆ ਬਾਈ 4 ਨੰਬਰ ਵਾਲੀ ਗਾਂ।
ਇਹ ਗਾਂ ਬਈ ਦੂਜਾ ਸੂਆ ਸੂਣਾ, ਇਹ ਵੀ ਆਪਾਂ ਪਿੰਡੋਂ ਹੀ ਲਈ ਆ।
ਠੀਕ ਆ, ਠੀਕ ਆ।
ਇਹਦਾ ਥਣ ਮੰਨ ਲਓ ਚੀਪਾ ਹੁੰਦਾ ਮੂਹਰਲੇ ਥਣ 'ਚ ਜਿਹੜਾ, ਹਾਂ ਆਪਾਂ ਵਿਖਾ ਦਿੰਦੇ ਆਵੇ, ਉਵੇਂ ਮੰਨ ਲਓ ਚੀਪਾ ਆਵੇ ਸਹੀ ਆਉਂਦਾ ਥਣ 'ਚ, ਵੇਖੀ ਬਈ ਨੇੜੇ ਕਰਕੇ ਵਿਖਾ ਦੇ, ਆਵੇ ਚੀਪਾ ਹੁੰਦਾ, ਸੀਲ ਸੂਲ ਬਹੁਤ ਆ।
ਜਿਹੜਾ ਵੱਡਾ ਥਣ ਦਿਖਾਉਂਦੀ ਆ। ਹਾਂ ਹਾਂ, ਠੀਕ ਆ। ਹੂੰ ਹੂੰ
ਤੇ ਮੰਨ ਲਓ ਚੱਲ ਅਗਲਾ ਤਿਲ ਮੰਨ ਕੇ ਲੈ ਲਵੇ, ਇਹ 55,000 ਦੀ ਵੈੜ ਦੇ ਦਾਂਗੇ ਬਈ।
ਹੂੰ 55 ਦੀ ਹੈ।
ਹਾਂ ਦੁੱਧ ਦੇ ਦੂਗੀ 20 ਕਿਲੋ।
ਮਾਣ ਕੀ ਕਰ ਦੇਗਾ ਯਾਰ?
ਹਾਂਜੀ ਮਾਨ ਤਾਨ ਕਰ ਦਿਆਂਗੇ 2000 ਮਾਨ ਤਾਨ ਕਰ ਦਿਆਂਗੇ।
ਮਾਣ ਮੇਰਾ ਮਾਣ ਪਿਆਂ ਦੀ ਜਾਣ ਦਿਆਂ, ਜਾਣ ਦੇ ਰਮੀ, ਨਾ ਕਰ ਐਵੇਂ, ਨਾ ਅੜਿਆ ਕਰ ਯਾਰ, ਕਾਕੇ ਕਿਸਮਤ ਅਗਲੇ ਦੀ ਹੈ।
ਚੱਲ ਪੂਰੇ 50 ਦੀ ਦੇ ਦਿਆਂਗੇ ਬਈ, 50 ਤੋਂ ਘੱਟ ਨਹੀਂ, ਪੂਰੇ 50 ਦੀ ਦੇਵਾਂਗੇ, 50 ਤੋਂ ਨਹੀਂ ਘੱਟ।
ਹਾਂ ਬਸ ਇਹ ਤੋਰੀ ਮਾੜੀ ਯਾਰ, ਵੈੜ ਵੀ ਕੀ ਮਾੜੀ ਆ ਯਾਰ ਭੈਣ ਨਾ, ਉਵੇਂ ਦੀ ਤਾਂ 75,000 ਦੀ ਸੀ ਬਾਈ।
ਖੋਲ ਦੇ। ਹਾਂ ਬਾਈ 75-80 ਹਜ਼ਾਰ ਦੀ ਵੈੜ ਸੀ ਹੁਣ।
ਹੂੰ ਹੂੰ ਤੇ ਅੱਜ ਵਿਕੀ ਜਾਂਦੀਆਂ ਵੀ, ਬਾਜ਼ਾਰ ਲੱਗੇ ਖੜੇ ਆ। ਪ੍ਰਿੰਟ ਕਿੱਡਾ ਸੋਹਣਾ ਹਨਾ।
ਬਹੁਤ ਸੋਹਣੀ ਚੀਜ਼ ਆ।
ਲੈ ਇੱਕ ਹੈ ਵੀ ਮੀਣੀ ਆ ਇਹ, ਚੁੰਗੀ ਗਾਂ ਬਣਾ ਲਓ ਥਾਂ ਹੈ। ਕਿੰਨੇ ਦਿਨ ਬਾਕੀ ਆ ਇਹਦੇ ਰਮੀ ਬਾਈ?
ਇਹਦੇ 4-5 ਤਾਂ ਰਹਿੰਦੇ ਬਈ ਸੂਣ ਤੇ।
4-5 ਦਿਨ, ਠੀਕ ਹੈ। ਦੁੱਧ ਕਿੰਨਾ ਦਿੱਤਾ ਹੋਇਆ ਪੁੱਛਿਆ ਸੀਗਾ?
22 ਲੀਟਰ ਦਿੱਤਾ ਹੈ ਬਈ।
ਦਿੱਤਾ ਹੋਊਗਾ ਬਈ, ਜਾਤ ਹੀ ਬਹੁਤ ਆ ਗਾਂ ਦੀ। ਮੂੰਹ ਮਾਵੇ ਕਿੱਡਾ ਘੈਂਟ ਹਨਾ। ਨਹੀਂ ਠੀਕ ਹੈ, ਦੁੱਧ ਵਾਲੀ ਗਾਂ ਸਾਰੀ, ਪੈਰਾਂ ਪੂਰਾਂ ਦੀ ਬਹੁਤ ਪੱਧਰੀ ਹੈ ਯਾਰ ਹਨਾ। ਆ ਨੌ ਬਣਵਾਇਆ ਸੀ ਕਿ ਵੈਸੇ ਹੀ ਲੈ ਲੂ ਗਿਆ ਇਹਦਾ?
ਵੈਸੇ ਲੱਥਾ ਲੁੱਥਾ ਹੋਊਗਾ।
ਠੀਕ ਹੈ ਬਾਈ। ਅੱਛਾ ਰਮੀ ਵੀਰੇ ਨੰਬਰ?
97810 69724।
97 69724 ਹੈ ਨਾ, 9781069724, ਪਿੰਡ ਹੈਗਾ ਘੱਲ ਖੁਰਦ, ਜ਼ਿਲ੍ਹਾ ਹੈਗਾ ਫਿਰੋਜ਼ਪੁਰ।
810।